ਸਿਸੋਦੀਆ ਬਾਹਰ ਆ ਚੁੱਕੇ ਨੇ।
ਮੈਂ ਉਹਨਾਂ ਦਾ ਬਾਹਰ ਆਉਣ ਤੇ ਸਵਾਗਤ ਕਰਦਾ। ਉਹਨਾਂ ਨੂੰ ਆਪਣੇ ਵਰਕਰਾਂ ਵਿੱਚ, ਆਪਣੇ ਲੋਕਾਂ ਵਿੱਚ ਆਉਂਦੇ ਹਮੇਸ਼ਾ ਹੀ ਖੁਸ਼ੀ ਹੁੰਦੀ ਹੈ ਤੇ ਹੌਸਲਾ ਵੀ ਵੱਧਦਾ ਹੈ।
ਪਰ 100 ਕਰੋੜ ਦਾ ਜ਼ਿਕਰ ਲਗਾਤਾਰ ਹੋ ਰਿਹਾ। ਇਸੇ ਹੀ ਮਾਮਲੇ ਦੇ ਵਿੱਚ ਅਰਵਿੰਦ ਕੇਜਰੀਵਾਲ ਵੀ ਅੰਦਰ ਨੇ, ਬੇਸ਼ੱਕ ਜ਼ਮਾਨਤ ਮਿਲ ਗਈ ਸੀ, ਪਰ ਉਸ ਤੋਂ ਬਾਅਦ ਸੀਬੀਆਈ ਦੀ ਐਂਟਰੀ ਹੋ ਜਾਂਦੀ ਹੈ। ਉਹ 100 ਕਰੋੜ ਦਾ ਜ਼ਿਕਰ ਵਾਰ-ਵਾਰ ਹੋ ਰਿਹਾ, ਕਹਿੰਦੇ ਘਪਲਾ ਹੋਇਆ, ਪੈਸੇ ਹਵਾਲੇ ਦੇ ਜ਼ਰੀਏ ਆਏ ਨੇ, ਕਈ ਰਾਵਾਂ ਦੇ ਜ਼ਰੀਏ ਆਏ ਨੇ ਤੇ ਪੈਸਾ ਜਿਹੜਾ ਕਿ ਵੋਟਾਂ ਦੇ ਵਿੱਚ ਵਰਤਿਆ ਗਿਆ।
ਜਿਹੜਾ ਲੀਡਰ ਲੋਕਾਂ ਦਾ ਹਰਮਨ ਪਿਆਰਾ ਹੋਵੇ, ਅਦਾਲਤ ਵਿੱਚ ਕੇਸ ਲਿਜਾਇਆ ਜਾਵੇ, ਜੇ ਕੋਈ ਚਲੋ ਅਦਾਲਤ ਇਹੋ ਜਿਹੀ ਗੱਲ ਨੂੰ ਸਮਝੂ ਪਤਾ ਨਹੀਂ, ਪਰ ਇੱਕੋ ਏਜੰਸੀ ਉਹ ਆਪਣੀ ਮਰਜ਼ੀ ਨਾਲ ਜਿਵੇਂ ਕਰੀ ਜਾਂਦੀ ਹੈ, ਜੇ ਕੋਈ ਉਹਦਾ ਕਿਤੇ ਸਾਬਤ ਸਬੂਤ ਤਾਂ ਹੈ ਨਹੀਂ।
ਆਸ ਬੱਝਦੀ ਹੈ ਕਿ ਇਸ ਤੋਂ ਬਾਅਦ ਅਰਵਿੰਦ ਕੇਜਰੀਵਾਲ ਦਾ ਲਈ ਵੀ ਜਿਹੜਾ ਜੇਲ੍ਹ ਦੇ ਦਰਵਾਜ਼ੇ ਉਹ ਖੁੱਲ੍ਹ ਜਾਣਗੇ ਤੇ ਉਹ ਬਾਹਰ ਆਉਣਗੇ।
ਜ਼ਰੂਰ ਕੇਜਰੀਵਾਲ ਜੀ ਜਲਦੀ ਬਾਹਰ ਆ ਜਾਣਗੇ।
DAP ਦਾ ਮਾਮਲਾ ਖੁੱਡੀਆਂ ਸਾਹਿਬ ਸਾਹਮਣੇ ਆਇਆ ਕਿ DAP ਦੇ ਸੈਂਪਲ ਨੇ ਕੁਝ ਉਹ ਜਿਹੜੇ ਫੇਲ ਹੋਏ ਨੇ।
ਉਹਦੇ ਵਿੱਚ ਕੁਝ DAP 'ਚ ਇਹੋ ਜਿਹੀ ਮਿਲਾਵਟ ਜਾਂ ਸਬ ਸਟੈਂਡਰਡ ਆ ਗਈ ਜਿਹੜੀ, ਕਿਉਂਕਿ ਅਸੀਂ ਤਾਂ ਨਾ ਖੇਤੀਬਾੜੀ ਮਹਿਕਮੇ ਨੇ ਖਰੀਦਣੀ ਹੁੰਦੀ, ਅਸੀਂ ਚੈੱਕ ਹੀ ਕਰ ਸਕਦੇ ਹਾਂ, ਟੈਸਟ ਕਰਨਾ ਸਾਡਾ ਫਰਜ਼ ਹੈ ਤੇ ਉਸ ਦੇ ਮੁਤਾਬਕ ਜਿਹੜੀ ਕਾਨੂੰਨੀ ਕਾਰਵਾਈ ਉਹ ਕਰਨੀ।
ਠੀਕ ਹੈ। ਜੀ, ਠੀਕ ਹੈ।
ਉਹ ਜਦੋਂ ਥੋੜ੍ਹਾ ਜਿਹਾ ਪਤਾ ਲੱਗਿਆ ਸੀ, ਪਹਿਲਾਂ ਮੋਹਾਲੀ ਵਿੱਚ ਕੀਤੀ ਗਈ, ਉਦੋਂ ਜਦੋਂ ਉਹ ਟੈਸਟ ਫੇਲ ਪਾਏ ਗਏ, ਫਿਰ ਉਹ ਸਾਰੇ ਜ਼ਿਲ੍ਹਿਆਂ ਵਿੱਚ ਕੀਤਾ ਗਿਆ, ਜਿਹਦੇ ਵਿੱਚ 40 ਸੈਂਪਲ ਲਏ ਗਏ ਸੀ, 24 ਨਮੂਨੇ ਫੇਲ ਹੋ ਗਏ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Rozana Spokesman TV, ਮੈਂ ਹਾਂ ਸੁਰਖਾਬ। ਦੋਸਤੋ, ਮਨੀਸ਼ ਸਿਸੋਦੀਆ ਇਸ ਵਕਤ ਬਾਹਰ ਆ ਚੁੱਕੇ ਨੇ। ਆਮ ਆਦਮੀ ਪਾਰਟੀ ਦੇ ਖੇਮੇ ਦੇ ਵਿੱਚ ਖੁਸ਼ੀ ਦੀ ਲਹਿਰ ਹੈ ਤੇ ਇਸ ਖੁਸ਼ੀ ਦੀ ਲਹਿਰ ਦੇ ਨਾਲ ਹੁਣ ਆਮ ਆਦਮੀ ਪਾਰਟੀ ਅੱਗੇ ਕਿਸ ਤਰੀਕੇ, ਕਿਸ ਗਤੀ ਨਾਲ ਵਧੇਗੀ? ਮੇਰੇ ਨਾਲ ਪੰਜਾਬ ਦੇ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਨੇ। ਖੁੱਡੀਆਂ ਸਾਹਿਬ, ਸਵਾਗਤ ਹੈ ਸਪੋਕਸਮੈਨ ਟੀਵੀ।
ਮਿਹਰਬਾਨੀ ਜੀ, ਆਇਆਂ ਨੂੰ।
ਖੁੱਡੀਆਂ ਸਾਹਿਬ, ਮਨੀਸ਼ ਸਿਸੋਦੀਆ ਬਾਹਰ ਆ ਚੁੱਕੇ ਨੇ ਤੇ ਤੁਹਾਡੇ ਖੇਮੇ 'ਚ ਕਾਫੀ ਖੁਸ਼ੀ ਦੀ ਲਹਿਰ ਹੈ, ਹੁਣ ਅੱਗੇ ਕਿਹੜੀ ਗਤੀ ਨਾਲ ਵਧੋਗੇ?
ਸ਼੍ਰੀ ਮਨੀਸ਼ ਸਿਸੋਦੀਆ ਜੀ ਜਿਹੜੇ ਦਿੱਲੀ ਦੇ ਸਿੱਖਿਆ ਮੰਤਰੀ ਸਨ, ਉਹ ਕਾਫੀ ਸਮਾਂ ਉਹਨਾਂ ਨੂੰ ਜਿਹੜੀ ਸੈਂਟਰ ਦੀ ਸਰਕਾਰ ਇੱਕ ਸਾਜ਼ਿਸ਼ ਦੇ ਅਧੀਨ ਜਿਹੜੀ ਡਰਦਿਆਂ ਕਿ ਪਾਰਟੀ ਲੋਕਾਂ ਵਿੱਚ ਹਰਮਨ ਪਿਆਰੀ ਹੋ ਰਹੀ ਆ, ਆਮ ਆਦਮੀ ਪਾਰਟੀ, ਇਹਦੇ ਲੀਡਰਾਂ ਨੂੰ ਕਿਵੇਂ ਨਾ ਕਿਵੇਂ ਬਦਨਾਮ ਕਰਕੇ ਲੋਕਾਂ ਵਿੱਚ ਦੱਸਿਆ ਜਾਵੇ, ਲੋਕਾਂ ਵਿੱਚ ਇਹ ਪ੍ਰਚਾਰ ਕੀਤਾ ਜਾਵੇ।
ਜੀ
ਉਹ ਸਾਜ਼ਿਸ਼ ਦੇ ਅਧੀਨ ਹੀ ਮਨੀਸ਼ ਸਿਸੋਦੀਆ ਜੀ, ਸਤਿੰਦਰ ਜੈਨ ਜੀ, ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਉਹਨਾਂ ਨੂੰ ਇਹਨਾਂ ਨੇ ਗ੍ਰਿਫਤਾਰ ਕਰ ਲਿਆ ਸੀ। ਬਹੁਤ ਲੰਮਾ ਸਮਾਂ ਇਹਨਾਂ ਨੂੰ, ਸਿਸੋਦੀਆ ਸਾਹਿਬ ਨੂੰ ਰੱਖਿਆ ਗਿਆ।
ਜੀ।
ਅੱਜ ਆਖਰ ਤਾਂ ਸੱਚ ਬਾਹਰ ਆਉਣਾ ਹੀ ਹੁੰਦਾ, ਚਾਹੇ ਬਹੁਤ ਸਾਰੀਆਂ ਸੈਂਟਰ ਦੀ ਸਰਕਾਰ ਕੋਲ ਇਹੋ ਏਜੰਸੀਆਂ ਜਿਹੜੀਆਂ ਕਿਸੇ ਨੂੰ ਦੱਸਦੀਆਂ ਵੀ ਨਹੀਂ ਅਸੀਂ ਤੈਨੂੰ ਗ੍ਰਿਫਤਾਰ ਕਰਨ ਵਾਲੇ ਆ, ਚਾਹੇ ਇਹ ਹੈ, ED ਹੈ, ਇਨਕਮ ਟੈਕਸ ਹੈ, CBI ਹੈ, ਉਹ ਉਹਨਾਂ ਦੇ ਹਿਸਾਬ ਕਿਤਾਬ ਨਾਲ ਚੱਲਦੀਆਂ। ਹਾਲਾਂਕਿ ਜਿਹੜੀਆਂ ਏਜੰਸੀਆਂ ਸੀ, ਇਹ ਦੇਸ਼ ਦੇ ਹਿੱਤ ਵਿੱਚ ਬਣਾਉਣੀਆਂ ਚਾਹੀਦੀਆਂ ਸਨ ਵੀ ਇੱਥੇ ਇਹੋ ਜਿਹੀ ਕੋਈ ਗੱਲ ਚੰਗੀ ਮਾੜੀ ਹੁੰਦੀ ਹੈ ਤਾਂ ਉਹਨੂੰ ਰੋਕਣ ਵਾਸਤੇ, ਪਰ ਜਿਹੜੇ ਵਿਰੋਧੀ ਆਪਣੇ ਸਿਆਸੀ ਪਾਰਟੀਆਂ ਦੇ ਨੇਤਾ ਹੈ, ਉਹਨਾਂ ਨੂੰ ਦਬਾਉਣ ਦੀ ਖਾਤਰ ਇਹਨਾਂ ਏਜੰਸੀਆਂ ਦਾ ਲਾਹਾ ਲੈਣਾ ਕੋਈ ਕਿਸੇ ਸਰਕਾਰ ਵਾਸਤੇ ਵੀ ਚੰਗਾ ਨਹੀਂ। ਇਹ ਕਿਸੇ ਸਮੇਂ ਸ਼੍ਰੀਮਤੀ ਇੰਦਰਾ ਗਾਂਧੀ ਹੋਰਾਂ ਨੇ ਵੀ ਇਹ ਤਰੀਕਾ ਅਪਣਾਇਆ ਸੀ, ਪਰ ਆਖਰ ਵਿੱਚ ਉਹਨਾਂ ਨੂੰ ਇਸ ਗੱਲ ਦਾ ਜਿਹੜਾ ਖਮਿਆਜਾ ਬਹੁਤ ਭੁਗਤਣਾ ਪਿਆ ਸੀ। ਮੋਦੀ ਦੀ ਸਰਕਾਰ ਵੀ ਪਹਿਲਾਂ ਬੜੇ ਬਹੁਮਤ ਵਿੱਚ ਸਨ। ਇਹੀ ਕਾਰਨ ਹੋਇਆ ਕਿ ਲੋਕਾਂ ਨੂੰ ਹੌਲੀ ਹੌਲੀ ਉਹਨਾਂ ਦੀ ਅਸਲੀਅਤ ਤੋਂ ਜਾਣੂ ਹੁੰਦੇ ਜਾ ਰਹੇ ਆ। ਤੋ ਸਾਡੇ ਸਤਿਕਾਰਯੋਗ ਜਿਹੜੇ ਲੀਡਰ ਹੈ ਸਿਸੋਦੀਆ ਸਾਹਿਬ ਆਏ ਆ, ਤਾਂ ਮੈਂ ਉਹਨਾਂ ਦਾ ਬਾਹਰ ਆਉਣ ਤੇ ਸਵਾਗਤ ਕਰਦਾ। ਸਾਡੀ ਪਾਰਟੀ, ਕਿਉਂਕਿ ਜੇ ਪਾਰਟੀ ਦਾ ਲੀਡਰ ਹੈ, ਜੇ ਉਹਨਾਂ ਨੂੰ ਆਪਣੇ ਵਰਕਰਾਂ ਵਿੱਚ, ਆਪਣੇ ਲੋਕਾਂ ਵਿੱਚ ਆਉਂਦੇ ਹਮੇਸ਼ਾ ਹੀ ਖੁਸ਼ੀ ਹੁੰਦੀ ਹੈ ਤੇ ਹੌਸਲਾ ਵੀ ਵੱਧਦਾ ਹੈ।
ਖੁੱਡੀਆਂ ਸਾਹਿਬ, ਪਰ 100 ਕਰੋੜ ਦਾ ਜ਼ਿਕਰ ਲਗਾਤਾਰ ਹੋ ਰਿਹਾ। ਇਸੇ ਹੀ ਮਾਮਲੇ ਦੇ ਵਿੱਚ ਅਰਵਿੰਦ ਕੇਜਰੀਵਾਲ ਵੀ ਅੰਦਰ ਨੇ, ਬੇਸ਼ੱਕ ਜ਼ਮਾਨਤ ਮਿਲ ਗਈ ਸੀ, ਪਰ ਉਸ ਤੋਂ ਬਾਅਦ CBI ਦੀ ਐਂਟਰੀ ਹੋ ਜਾਂਦੀ ਹੈ। ਉਹ 100 ਕਰੋੜ ਦਾ ਜ਼ਿਕਰ ਵਾਰ-ਵਾਰ ਹੋ ਰਿਹਾ, ਕਹਿੰਦੇ ਘਪਲਾ ਹੋਇਆ, ਪੈਸੇ ਹਵਾਲੇ ਦੇ ਜ਼ਰੀਏ ਆਏ ਨੇ, ਕਈ ਰਾਵਾਂ ਦੇ ਜ਼ਰੀਏ ਆਏ ਨੇ ਤੇ ਪੈਸਾ ਜਿਹੜਾ ਕਿ ਵੋਟਾਂ ਦੇ ਵਿੱਚ ਵਰਤਿਆ ਗਿਆ।
ਇਹ ਤਾਂ ਜ਼ਰੀਏ ਜਾਂ ਤਾਂ ਲੋਕਾਂ ਨੂੰ ਦਿਖਾਏ ਜਾਣ। ਹੁਣ ਕਹਿ ਦਿੰਦੇ ਵੀ ਆਹ ਕੁਛ ਹੋਇਆ, ਆਹ ਕੁਛ ਹੋਇਆ, ਉਸ ਤੋਂ ਬਾਅਦ ਗੱਲ ਤਾਂ ਕੋਈ ਬਾਹਰ ਨਿਕਲਦੀ ਨਹੀਂ। ਪਹਿਲਾਂ ਸੰਜੇ ਸਿੰਘ ਜੀ, ਉਹਨਾਂ ਨੂੰ ਉਹ ਵੀ ਥੋੜਾ ਸਮਾਂ ਪਹਿਲਾਂ ਬਾਹਰ ਆਏ ਆ, ਇਹ ਆ ਗਏ ਨੇ, ਦੂਸਰੇ ਲੀਡਰ ਸਾਹਿਬਾਨ ਵੀ ਆ ਜਾਣਗੇ। ਮੈਂ ਸਮਝਦਾ ਜੇ ਕਿਸੇ ਨੇ ਕੋਈ ਇਹੋ ਜਿਹੀ ਸ਼ਿਕਾਇਤ ਪਾਈ ਹੈ ਤਾਂ ਇਲਜ਼ਾਮ ਲਾਇਆ ਜਾ ਸਕਦਾ। ਜਿਹੜਾ ਲੀਡਰ ਲੋਕਾਂ ਦਾ ਹਰਮਨ ਪਿਆਰਾ ਹੋਵੇ, ਅਦਾਲਤ ਵਿੱਚ ਕੇਸ ਲਿਜਾਇਆ ਜਾਵੇ। ਜੇ ਕੋਈ, ਚਲੋ ਅਦਾਲਤ ਇਹੋ ਜਿਹੀ ਗੱਲ ਨੂੰ ਸਮਝੂ, ਪਤਾ ਨਹੀਂ, ਪਰ ਇੱਕੋ ਏਜੰਸੀ ਉਹ ਆਪਣੀ ਮਰਜ਼ੀ ਨਾਲ ਜਿਵੇਂ ਕਰੀ ਜਾਂਦੀ ਹੈ, ਜੇ ਕੋਈ ਉਹਦਾ ਕਿਤੇ ਸਾਬਤ ਸਬੂਤ ਤਾਂ ਹੈ ਨਹੀਂ, ਜੇ ਹੋਵੇ ਤਾਂ ਫਿਰ ਬਾਹਰ ਕਿਉਂ ਆਵੇ? ਤੇ ਠੀਕ ਹੈ, ਉਹ ਇੱਕ ਕਿਸਮ ਦਾ ਜਿਹੜਾ ਧੱਕਾ, ਕਿਉਂਕਿ ਦੇਸ਼ ਧੱਕੇ ਵਾਲਿਆਂ ਤੋਂ ਪਹਿਲਾਂ ਆਪਣੇ ਹਿੰਦੁਸਤਾਨ ਦੇ ਲੋਕਾਂ ਨੇ ਆਜ਼ਾਦ ਕਰਵਾਇਆ। ਜੇ ਲੋਕ ਉਹਨਾਂ ਤੋਂ ਦੇਸ਼ ਨੂੰ ਆਜ਼ਾਦੀ ਦਵਾ ਸਕਦੇ ਆ ਤੇ ਤਾਨਾਸ਼ਾਹ ਤੋਂ ਵੀ ਦੇਸ਼ ਦਾ ਖਹਿੜਾ ਛੁਡਾ ਸਕਦੇ।
ਕੋਈ ਆਸ ਬੱਝਦੀ ਹੈ ਕਿ ਇਸ ਤੋਂ ਬਾਅਦ ਅਰਵਿੰਦ ਕੇਜਰੀਵਾਲ ਦਾ ਲਈ ਵੀ ਜਿਹੜਾ ਜੇਲ੍ਹ ਦੇ ਦਰਵਾਜ਼ੇ ਉਹ ਖੁੱਲ੍ਹ ਜਾਣਗੇ ਤੇ ਉਹ ਬਾਹਰ ਆਉਣਗੇ?
ਇੱਕ ਦਿਨ ਤਾਂ ਜ਼ਰੂਰ, ਸਮਾਂ ਕਈ ਵਾਰੀ, ਕਿਉਂਕਿ ਜਿਹੜੇ ਸਖਤੇ ਹੋਣ ਉਹ ਆਪਦੇ ਮੁਤਾਬਕ ਵਰਤ ਲੈਂਦੇ ਆ, ਪਰ ਜ਼ਰੂਰ ਕੇਜਰੀਵਾਲ ਜੀ ਜਲਦੀ ਬਾਹਰ ਆ ਜਾਣ।
DAP ਦਾ ਮਾਮਲਾ ਖੁੱਡੀਆਂ ਸਾਹਿਬ ਸਾਹਮਣੇ ਆਇਆ ਕਿ DAP ਦੇ ਸੈਂਪਲ ਨੇ ਕੁਝ ਉਹ ਜਿਹੜੇ ਫੇਲ ਹੋਏ ਨੇ, ਤੇ ਕੀ ਪੰਜਾਬ ਸਰਕਾਰ ਹੁਣ ਕੀ ਕਾਰਵਾਈ ਕਰ ਰਹੀ ਹੈ? ਕੋਈ ਸਪਲਾਈ ਰੋਕ ਰਹੀ ਹੈ ਜਾਂ ਇਸ ਨੂੰ ਲੈ ਕੇ ਕੋਈ ਹੋਰ ਕਾਰਵਾਈ ਕੀਤੀ ਜਾ ਰਹੀ ਹੈ?
ਜਿਹੜਾ ਪਿਛਲੇ ਸਮੇਂ 'ਚ DAP ਆਈ ਸੀ ਅਪ੍ਰੈਲ 'ਚ, ਜਦੋਂ ਦੂਜਾ ਲੱਗਿਆ ਸੀ, ਕੋਡ ਲੱਗ ਗਿਆ ਸੀ, ਹਾਂਜੀ, ਉਸ ਵੇਲੇ ਤੇ ਉਹਦੇ ਵਿੱਚ ਕੁਝ DAP ਚ ਇਹੋ ਜਿਹੀ ਮਿਲਾਵਟ ਜਾਂ ਸਬ ਸਟੈਂਡਰਡ ਆ ਗਈ।
ਥੋੜਾ ਠੀਕ ਹੈ।
ਜਿਹੜੀ ਕਿਉਂਕਿ ਅਸੀਂ ਤਾਂ ਨਾ ਖੇਤੀਬਾੜੀ ਮਹਿਕਮੇ ਨੇ ਖਰੀਦਣੀ ਹੁੰਦੀ, ਅਸੀਂ ਚੈੱਕ ਹੀ ਕਰ ਸਕਦੇ ਹਾਂ।
ਜੀ, ਠੀਕ ਹੈ।
ਟੈਸਟ ਕਰਨਾ ਸਾਡਾ ਫਰਜ਼ ਹੈ ਤੇ ਉਸ ਦੇ ਮੁਤਾਬਕ ਜਿਹੜੀ ਕਾਨੂੰਨੀ ਕਾਰਵਾਈ ਉਹ ਕਰਨੀ। ਉਹ ਜਦੋਂ ਥੋੜ੍ਹਾ ਜਿਹਾ ਪਤਾ ਲੱਗਿਆ ਸੀ, ਪਹਿਲਾਂ ਮੋਹਾਲੀ ਵਿੱਚ ਕੀਤੀ ਗਈ, ਉਦੋਂ ਜਦੋਂ ਉਹ ਟੈਸਟ ਫੇਲ ਪਾਏ ਗਏ, ਫਿਰ ਉਹ ਸਾਰੇ ਜ਼ਿਲ੍ਹਿਆਂ ਵਿੱਚ ਕੀਤਾ ਗਿਆ, ਜਿਹਦੇ ਵਿੱਚ 40 ਸੈਂਪਲ ਲਏ ਗਏ ਸੀ, 24 ਨਮੂਨੇ ਫੇਲ ਹੋ ਗਏ ਤੇ 16 ਉਹਨਾਂ ਵਿੱਚੋਂ ਪਾਸ ਹੋ ਗਏ ਸਨ।
ਠੀਕ ਹੈ।
ਉਸ ਤੇ ਜਿਹੜੇ ਜੇ ਕਹੀਏ ਅਸੀਂ ਪਹਿਲਾਂ ਤੋਂ ਲਏ ਸੀ ਤਾਂ 1255 ਥਾਈਂ ਇਹ ਟੈਸਟ ਕੀਤੀ ਗਈ ਸੀ ਜਾਂ ਜਿਹੜੇ ਨਮੂਨੇ ਲਏ ਗਏ ਸਨ ਉਹਦੇ ਚੋਂ 47 ਕੁ ਇਹ ਜਿਹੜੇ ਫੇਲ ਪਾਏ ਗਏ ਆ।
ਠੀਕ ਹੈ
ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਜਿਹੜੀ ਮੇਰੇ ਮਹਿਕਮੇ ਵੱਲੋਂ ਬਣਦੀ ਹੁੰਦੀ ਹੈ, ਉਹਨਾਂ ਦਾ ਲਾਇਸੈਂਸ ਰੱਦ ਕਰ ਦੇਣਾ, ਉਸ ਦੀ ਸਪਲਾਈ ਰੋਕ ਦੇਣੀ, ਉਸ ਨੂੰ ਸੀਲ ਕਰ ਲੈਣਾ, ਉਹ ਸਾਰਾ ਕੁਝ ਅਸੀਂ ਕਰਕੇ ਉਸ ਤੋਂ ਬਾਅਦ ਜਿਹੜੀ ਹਿੰਦੁਸਤਾਨ ਦੀ ਸਰਕਾਰ ਆ ਉਹਨੂੰ ਸਬਸਿਡੀ ਦਿੰਦੀ ਹੈ, ਤਾਂ ਉਹ ਦੋ ਕੰਪਨੀਆਂ ਸੀ, ਇੱਕ ਮੱਧਿਆ ਭਾਰਤ ਫਰਟੀਲਾਈਜ਼ਰ ਤੇ ਕ੍ਰਿਸ਼ਨਾ ਫਾਸਕੈਮ ਲਿਮਟਿਡ ਹੈ।
ਜੀ।
ਤੋ ਇਹਨਾਂ ਨੂੰ ਜਿਹੜਾ ਦੇ ਲਾਇਸੈਂਸ ਰੱਦ ਕਰਨੇ ਔਰ ਅਸੀਂ ਆਪਣੇ ਵੱਲੋਂ ਸੈਂਟਰ ਸਰਕਾਰ ਨੂੰ ਚਿੱਠੀ ਲਿਖੀ ਗਈ ਹੈ ਕਿ ਇਹਦੀ ਸਬਸਿਡੀ ਸੈਂਟਰ ਸਰਕਾਰ ਇਹ ਡਾਈਮੋਨੀਆ ਤੇ ਦਿੰਦੀ ਹੈ, ਉਹ ਰੋਕ ਲਈ ਜਾਵੇ। ਤੋ ਉਹਨਾਂ ਨੇ ਕਾਰਵਾਈ ਉਹਨਾਂ ਨੇ ਕਰਨੀ ਹੈ।
ਠੀਕ ਹੈ
ਜਿਹੜੀ ਮਾਰਕਫੈਡ ਨੇ ਖਾਦ ਖਰੀਦੀ ਸੀ, ਉਹਨਾਂ ਨੂੰ ਮੈਂ ਆਪਣੇ ਮਹਿਕਮੇ ਵੱਲੋਂ ਉਸ ਨੂੰ ਲਿਖ ਦਿੱਤਾ ਗਿਆ ਕਿ ਉਹਦੀ ਬਲੈਕ ਲਿਸਟ ਕਰ ਦਿੱਤੀ ਜਾਵੇ।
ਜੀ। ਇਹ ਸਟੈਂਡਰਡਾਈਜ਼ ਜਿਹੜੀ ਚੀਜ਼ਾਂ ਨੇ ਜਾਂ ਸਟੈਂਡਰਡ ਸੈੱਟ ਕਰਨਾ ਹੈ, ਇੱਕ ਪੈਰਾਮੀਟਰ ਹੁੰਦਾ ਸਰਕਾਰਾਂ ਦਾ, ਸਰਕਾਰਾਂ ਦੇ ਪੈਰਾਮੀਟਰ ਦੀ ਮਾਪਦੰਡ ਦੀ ਚੈਕਿੰਗ ਵੀ ਹੁੰਦੀ ਹੈ। ਕੀ ਮੰਨ ਲਈਏ ਕਿ ਕੇਂਦਰ ਦੀਆਂ ਸਰਕਾਰਾਂ ਜਾਂ ਏਜੰਸੀਆਂ ਨੇ ਜਿਹੜੀਆਂ, ਉਹਨਾਂ ਵੱਲੋਂ ਕੋਈ ਅਣਗਹਿਲੀ ਹੋ ਗਈ ਕਿ ਇਸ ਤਰ੍ਹਾਂ ਦੀ DAP ਆਈ ਪੰਜਾਬ 'ਚ?
ਮੈਨੂੰ ਨਹੀਂ ਲੱਗਦਾ ਅਣਗਹਿਲੀ, ਮੈਨੂੰ ਤਾਂ ਵੱਡੀ ਸਾਜ਼ਿਸ਼ ਲੱਗਦੀ ਹੈ ਕਿ ਪੰਜਾਬ ਬਹੁਤ ਸਾਰਾ ਹਿੱਸਾ ਹਿੰਦੁਸਤਾਨ 'ਚ ਆਪਣਾ ਇਸ ਅਨਾਜ ਦੇ ਮਾਮਲੇ 'ਚ ਪਾਉਂਦਾ, ਤੇ ਜਿਹੜੀ ਦਿੱਲੀ ਦੀ ਸੈਂਟਰ ਦੀ ਸਰਕਾਰ ਦੀ ਪਹਿਲਾਂ ਵੀ ਨੀਤ ਕਿੰਨੀ ਕਿਸਾਨ ਯੂਨੀਅਨ ਵੀ ਜਦੋਜਹਿਦ ਵਿੱਚ ਬੈਠੀ ਹੈ, ਉਹਨਾਂ ਨੂੰ ਸਾਡੇ ਨਾਲ ਰੜਕ ਹੈ ਥੋੜ੍ਹੀ ਜਿਹੀ।
ਠੀਕ ਹੈ, ਠੀਕ ਹੈ,
ਉਹ ਸਮਝਦੇ ਆ ਵੀ ਅਸੀਂ ਇਹਨਾਂ ਨੂੰ ਇਹੋ ਜਿਹੀਆਂ ਗੱਲਾਂ ਨਾਲ ਹੀ ਵੀ ਵੱਡਾ ਨੁਕਸਾਨ, ਆਰਥਿਕ ਨੁਕਸਾਨ ਕਰਿਆ ਜਾਵੇ, ਜਿਹਦੇ ਨਾਲ ਸ਼ਾਇਦ ਇਹ ਲੋਕ ਦਬ ਜਾਣਗੇ।
ਠੀਕ ਹੈ।
ਪਰ ਇਹ ਮਨਸ਼ਾ ਸੈਂਟਰ ਦੀ ਸਰਕਾਰ ਦੀ ਪੂਰੀ ਨਹੀਂ ਹੋਣੀ। ਹਮੇਸ਼ਾ ਪੰਜਾਬ ਕਿਸੇ ਵੀ ਸੱਤਿਆਗ੍ਰਹਿ ਲਈ, ਕਿਸੇ ਵੀ ਸੰਘਰਸ਼ ਲਈ ਉਹ ਤਿਆਰ ਰਹਿੰਦਾ।
ਖੁੱਡੀਆਂ ਸਾਹਿਬ, ਪਰ ਇਸ ਤੋਂ ਬਾਅਦ ਸਪਲਾਈ ਤੇ ਅਸਰ ਪਏਗਾ ਜਾਂ ਡਿਮਾਂਡ ਤੇ ਅਸਰ ਪਏਗਾ? ਕਿਉਂਕਿ ਇੱਕ ਸਮਾਂ ਤਾਂ ਲੱਗੇਗਾ ਸਰਕਾਰ ਨੂੰ ਜੇ ਰਿਪਲੇਸ ਵੀ ਕਰਨੀ ਆ, ਤਾਂ ਉਹਦੇ ਲਈ ਹੁਣ ਕੀ ਕੀਤਾ ਜਾ ਰਿਹਾ?
ਦੇਖੋ, ਜਿਹੜੀ ਹੁਣ ਗਾਂਹ ਫਸਲ ਵੀ ਬੀਜਣ ਵਾਸਤੇ ਉਹ ਤਾਂ ਡਿਮਾਂਡ ਜਿਹੜੇ ਖਾਦ ਮੰਤਰੀ ਆ ਉਹਨਾਂ ਨੂੰ ਭੇਜ ਦਿੱਤੀ ਗਈ ਹੈ ਔਰ ਨਾਲ ਸੈਕਟਰੀ ਜਿਹੜੇ ਸਾਡੇ ਖੇਤੀਬਾੜੀ ਦੇ ਨੇ, ਉਹਨਾਂ ਨੂੰ ਵੀ ਲਿਖ ਦਿੱਤਾ ਗਿਆ ਵੀ ਸਾਨੂੰ ਇੱਕ ਜਿਹੜੀ ਡਾਈਮੋਨੀਅਮ ਦੀ ਲੋੜ ਹੈ ਇੰਨੀ, ਉਹ ਸਾਡੀ ਪੂਰੀ ਕਰ ਦਿੱਤੀ ਜਾਵੇ। ਮੈਨੂੰ ਖਦਸ਼ਾ ਉਹਦੇ 'ਚ ਵੀ ਕੁਛ ਨਾ ਕੁਛ ਰੋਕਾਂ ਲਾਉਣਗੇ, ਪਰ ਕਿਉਂਕਿ ਜੇ ਅਨਾਜ ਦੀ ਲੋੜ ਹੈ ਤੇ ਫਿਰ ਉਹਨਾਂ ਨੂੰ ਪੰਜਾਬ ਦਾ ਸਾਥ ਦੇਣਾ ਉਹਨਾਂ ਦਾ ਫਰਜ਼ ਬਣ ਜਾਂਦਾ।
ਜਿਹੜਾ ਨੁਕਸਾਨ ਹੋਇਆ DAP ਕਰਕੇ ਫਸਲ ਤੇ ਸਿੱਧੇ ਤੌਰ ਤੇ ਜਿਹੜਾ ਅਸਰ ਪਿਆ ਹੈ, ਕੀ ਉਹਦੀ ਭਰਪਾਈ ਲਈ ਵੀ ਕੁਝ ਕੀਤਾ ਜਾਊਗਾ ਜਿਹੜਾ ਕਿਸਾਨਾਂ ਦੇ ਨੁਕਸਾਨ?
ਉਸ ਤੇ ਬਣਦੀ ਕਾਰਵਾਈ ਜਿਵੇਂ ਜਿਵੇਂ ਜਿੱਥੇ ਜਿੱਥੇ ਹੈ ਉਹ ਸਰਕਾਰ ਵੱਲੋਂ ਕਰੀ ਜਾਊ।
ਠੀਕ ਹੈ, ਬਹੁਤ ਬਹੁਤ ਧੰਨਵਾਦ। ਸੋ ਇਹ ਸਨ ਸਾਡੇ ਨਾਲ ਪੰਜਾਬ ਦੇ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ, ਜਿਨ੍ਹਾਂ ਦਾ ਕਹਿਣਾ ਹੈ ਕਿ DAP ਜਿਹੜੀ ਪੈਮਾਨੇ ਤੋਂ ਜਾਂ ਪੈਰਾਮੀਟਰ ਤੋਂ ਮਿਆਰੀ ਨਹੀਂ ਆਈ, ਮਿਆਰੀ ਜਿਹੜਾ ਮਿਆਰ ਡਿੱਗਿਆ ਆ, ਤਾਂ ਉਹਦੇ ਪਿੱਛੇ ਕਿਤੇ ਨਾ ਕਿਤੇ ਸਾਜ਼ਿਸ਼ ਵੀ ਹੋ ਸਕਦੀ ਹੈ। ਹਾਲਾਂਕਿ ਜਿਹੜੀ ਨੁਕਸਾਨ ਕਿਸਾਨਾਂ ਦਾ ਹੋਇਆ ਉਸ ਦੀ ਭਰਪਾਈ ਕਰਨ ਦੇ ਲਈ ਹਰ ਸੰਭਵ ਕੋਸ਼ਿਸ਼ ਵੀ ਕੀਤੀ ਜਾਵੇਗੀ। ਮੈਂ ਸੁਰਖਾਬ ਆਪਣੇ ਸਹਿਯੋਗੀ ਹਰਪਾਲ ਦੇ ਨਾਲ Rozana Spokesman, ਚੰਡੀਗੜ੍ਹ।